ਇੱਥੇ ਫਿਰ ਨਹੀਂ ਗੱਲ ਬਣੀ ਹੈ।
ਇਹ ਤੇ ਕੱਟ ਲਾਈ ਜਾਂਦੀ ਹੁੰਦੀ ਜਲਦੀ ਜਲਦੀ।
ਉਹ ਸਕੀਮ ਵਧੀਆ।
ਸੋਚੋ।
ਸਕੀਮ ਕੀ ਲਾਉਣੀ, ਮੈਂ ਸਿਲੰਡਰ ਤੇ ਕੋਈ ਚੀਜ਼ ਰੱਖਣੇ ਆ।
ਅੱਛਾ, ਫੇਰ ਸਾੜਨੀ।
ਮੈਂ ਉਹ ਪਜਾਮਾ ਸਾੜਨਾ ਨਾ।
ਹਾਂਜੀ।
ਉਹ ਪ੍ਰੈਸ 10-15 ਮਿੰਟ ਹੋ ਗਏ ਉੱਥੇ ਆਪਣਾ ਲਾ ਕੇ ਨਾ ਸ਼ੂ ਤੇ ਗਰਮ ਕਰਕੇ ਰੱਖੀ ਉਹਦੇ ਉੱਤੇ।
ਆਪਣੇ ਆਪ ਕੱਟ ਲਾਈ।
ਹਾਂਜੀ।
ਤੇ ਉਹ ਨਹੀਂ ਸਾੜਨ ਡਈ ਕੱਪੜਾ।
ਪੂਰੇ ਡੱਬੇ ਨਾਲ ਸਾੜ ਦਿੰਦੇ।
ਨਹੀਂ ਭਾਈ, ਮੈਂ ਉੱਤੇ ਆਪਣਾ ਚੁੱਲ੍ਹੇ ਤੇ ਕੋਈ ਚੀਜ਼ ਰੱਖ ਕੇ।
ਚੁੱਲ੍ਹੇ ਤੇ, ਹਾਂ, ਮੈਂ ਕਹਿੰਦਾ ਉੱਥੇ ਚੁੱਲ੍ਹੇ ਰੱਖ ਕੇ ਵਧੀਆ ਹੋ ਜਾਣਾ।
ਹਨਾ? ਆਪਾਂ ਚੀਜ਼ ਸੜੀ ਵਿਖਾਉਣੀ ਆ।
ਵੇਖ ਲਓ, ਵੀਡੀਓ ਬਦਲੇ ਕੀ ਕੁਝ ਹੈ ਨਾ ਕਰਨਾ ਪੈਂਦਾ। ਹੁਣ ਪਜਾਮਾ ਸਾੜਨਾ ਪੈਣਾ।
ਸਾੜਾਂਗੇ ਤੇ ਲੜਾਈ ਪਏਗੀ ਤੇ ਫੇਰ ਸੀਨ ਬਣਾਵਾਂਗੇ।
ਫੇਰ ਹੀ ਇਹਦਾ ਰੋਮਾਂਚਿਕ ਹੋਊਗਾ, ਜਿੱਦਾਂ ਨਾ ਨਮਕ ਥੋੜਾ ਚੀਜ਼ ਨਮਕ ਧੂੜੇ ਨਾਲ ਫੇਰ ਸਵਾਦ ਲੱਗਦੀ।
ਫੇਰ, ਫੇਰ, ਫੇਰ।
ਨਮਕ ਤੋਂ ਬਗੈਰ ਤੇ
ਚਾਟ ਮਸਾਲਾ ਪਏਗਾ।
ਮਸਾਲੇ
ਫੇਰ ਪਕੌੜੇ ਸਵਾਦ ਲੱਗਣੇ ਆ।
ਮਸਾਲੇ ਤੋਂ ਬਗੈਰ ਤੇ ਬਿਰਿਆਨੀ ਫਿੱਕੀ ਹੋ ਜਾਂਦੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਨਾਲੇ ਅੱਜ ਦੀ ਦੋਵੇਂ ਮੈਂ ਲੱਤਾਂ ਕਰਾ ਦਿੱਤੀਆਂ ਮੈਂ। ਕਿੱਦਾਂ ਦਾ ਫੀਲ ਹੋਇਆ? ਵਧੀਆ ਲੱਗਾ?
ਬਚਪਨ ਦੀ ਫੀਲਿੰਗ ਆਈ ਕਿ ਨਹੀਂ? ਬਚਪਨ 'ਚ ਮਤਲਬ ਲੈ ਜਾਈਦਾ ਵਾ ਛੋਟੇ
ਹਾਂ, ਉਹ ਤੇ ਬੜਾ ਆਣਾ ਜਾਂਦੇ ਰਹੇ।
ਪਰ ਉਹ ਫੀਲਿੰਗ ਕਿੱਦਾਂ ਆ ਜਾਣੀ?
ਉਹ ਭਾਜੀ ਗੱਲ ਹੋਰ ਹੀ। ਜਿੱਦਾਂ ਅਸੀਂ ਪੰਜ ਜਣੇ ਹੁੰਦੇ ਹਾਂ, ਤੇ ਉਦੋਂ ਕਿਹੜੀਆਂ ਇੰਨੀਆਂ ਗੱਡੀਆਂ ਹੁੰਦੀਆਂ, ਗੱਡੀਆਂ ਤੇ ਹੁਣ ਜਿਹੀ ਆਈਆਂ ਜ਼ਿਆਦਾ। ਤੇ ਮੋਟਰਸਾਈਕਲ ਤੇ ਇੰਨੇ ਜਾਂਦੇ ਹੁੰਦੇ ਹਾਂ।
ਹਾਂਜੀ।
ਤੇ ਫਿਰ ਜਿੱਦਾਂ ਮੰਨ ਲਓ ਵੀ ਅੱਗੇ ਮੇਰਾ ਬ੍ਰਦਰ ਹੋਣਾ ਜਾਂ ਅੱਗੇ ਮੈਂ ਹੋਣਾ, ਫਿਰ ਅਸੀਂ ਦੋਵਾਂ ਭੈਣਾਂ ਹੀ ਹੋਣਾ, ਫਿਰ ਸਾਡੀ ਮੰਮੀ ਹੋਣਾ।
ਪਹਿਲਾਂ ਏਦਾਂ ਹੀ ਹੁੰਦਾ ਸੀ।
ਤੇ ਇੱਕ ਮੈਨੂੰ ਵੀ ਚੇਤਾ ਆ ਗਿਆ, ਅਸੀਂ ਸਕੂਲ ਜਾਂਦੇ ਹੁੰਦੇ ਸੀ, ਚਾਚੇ ਤਾਇਆਂ ਦੇ ਸਾਰੇ ਮਿਲਾ ਕੇ ਨਾ ਅੱਠ ਨੌ ਜਣੇ ਹੁੰਦੇ ਆ, ਸਾਰੇ ਭੈਣ ਭਰਾ ਮਿਲਾ ਕੇ।
ਹਾਂਜੀ, ਹਾਂਜੀ।
ਤੇ ਮੇਰਾ ਚਾਚਾ ਹੁੰਦਾ ਇੱਕ, ਉਹਦੇ ਸਕੂਟਰ ਹੁੰਦਾ ਸੀ ਸਾਡੇ ਕੋਲ। ਤੇ ਸਾਨੂੰ ਦੋ ਜਣੇ ਸੀ ਜਿਹੜੇ ਵੱਡੇ ਹੁੰਦੇ ਨਾ, ਸਾਨੂੰ ਸਟੱਪਣੀ ਤੇ ਖਿਲਾਰ ਲੈਣਾ, ਉਹਨਾਂ ਨੇ ਸਾਰਿਆਂ ਨੂੰ ਲੱਦ ਕੇ ਲੈ ਆਉਣਾ।
ਭਾਜੀ, ਗੱਲ ਇਹਨਾਂ ਦੀ ਬਿਲਕੁਲ ਸਹੀ ਆ। ਤੇ ਚੇਤਕ ਸਕੂਟਰ ਸਮਾਨ ਢੋਣ ਦੇ ਮਾਮਲੇ 'ਚ, ਸਵਾਰੀਆਂ ਦੇ ਮਾਮਲੇ 'ਚ ਜਿਹੜੇ ਆ ਚੇਤਕ ਫਸਟ ਕਲਾਸ ਰਹੇ।
ਸਹੀ ਗੱਲ।
ਉਦਣ ਨਹੀਂ ਸੀ ਆਪਾਂ ਵੇਖਿਆ ਜਿੱਦਣ ਅਸੀਂ ਉਦਣ ਵੀ ਜਾਂਦੇ, ਹਾਲੇ ਉਦਣ ਵੀ ਕੋਈ ਨਾ ਆਪਣੇ ਕਿੰਨੇ ਕਿੰਨੇ ਨਿਆਣੇ ਹੁੰਦੇ ਤੇ ਉਹਨੇ ਇੱਕੋ ਸਕੂਟਰ ਤੇ ਸਾਰੇ ਲੱਦੇ।
ਬਾਕੀ ਇਹ ਵੀ ਜਿਹੜਾ ਸੀਨ ਜਿੰਨਾ ਵੀ ਆ ਨਾ, ਨੈਚੁਰਲ ਆ ਤਾਂ ਬਹੁਤ ਵਧੀਆ ਹੈ।
ਹਾਂ, ਸਹੀ ਗੱਲ।
ਨਹੀਂ, ਵਧੀਆ।
ਬਾਕੀ ਕਿ ਸਾਰੇ ਜਣੇ ਬੜੀ ਸਪੋਰਟ ਕਰਨ ਡਏ ਆ, ਬਹੁਤ ਧੰਨਵਾਦ ਇਸੇ ਤਰ੍ਹਾਂ ਆਪਣਾ ਪਿਆਰ ਜਿਹੜਾ ਵਿਖਾਉਂਦੇ ਰਹੋ।
ਇਸੇ ਤਰ੍ਹਾਂ ਵੱਧ ਤੋਂ ਵੱਧ।
ਸਾਰੇ ਜਣੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤੇ ਚੈਨਲ ਨੂੰ ਪੂਰੀ ਤੋਂ ਪੂਰੀ ਸਪੋਰਟ ਕਰੋ।
ਵਧੀਆ ਚੱਲਣ ਡਈ ਆ।
ਤੁਹਾਡੀ ਸਪੋਰਟ ਦੀ ਪੂਰੀ ਜ਼ਰੂਰਤ ਆ।
ਵੀ ਡੇ ਹੋ।
ਹਾਂ, ਨਹੀਂ, ਬਹੁਤ ਧੰਨਵਾਦ ਤੁਹਾਡਾ।
ਤੇ ਹੋਰ ਹੋਰ ਵੱਧ ਪਿਆਰ ਦਿਖਾਓ।
ਹੁਣ ਆਪਾਂ ਲਾਈਏ ਕੋਈ ਸਕੀਮ ਫਿਰ ਉਹਦੇ ਲਈ।
ਹੁਣ ਇਹ ਪਜਾਮਾ ਸਾੜਨ ਡਿਆ, ਬਾਅਦ ਹੋਰ ਵੀ ਚੀਜ਼ ਸਾੜ ਦਾਂਗੇ।
ਬਸ ਇਹ ਆ ਵੀ ਤੁਹਾਡੀ ਬਦੌਲਤ ਹੀ ਆ, ਭਾਵੇਂ ਪਜਾਮੇ ਸਾੜਨੇ ਪੈਣ ਤੇ ਭਾਵੇਂ ਕੁੜਤੇ ਸਾੜਨੇ ਪੈਣ।
ਚਲੋ ਵੇਖੀਏ ਫਿਰ। ਮੈਂ ਕੀ ਆਹਨਾ, ਸਿੱਪੀ ਐਂ ਲਾਲ ਹੋ ਗਈ ਏ।
ਪਜਾਮਾ ਵੀ ਫੇਰ ਹੀ ਸੜ।
ਧਿਆਨ ਨਾਲ ਯਾਰ, ਹੱਥ।
ਇਹ ਸਾੜੀ ਉੱਥੋਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੀ ਸ਼ਾਪ ਤੁਸੀਂ ਆਪਣੇ ਸਿਆਣੇ ਹੱਥੀਂ ਕਰ ਲਓ ਆਪ।
ਉਹ ਨਹੀਂ, ਨਹੀਂ, ਕਰ ਲਾ ਦੇਗਾ।
ਲਾ ਦਾਂ?
ਬੰਦ ਕਰ ਦੇ ਆ।
ਵੇਖ ਲਓ ਨਾ।
ਇੱਕ ਵਾਰੀ ਲਾ ਕੇ ਤੇ ਵੇਖ।
ਉਹ ਨਾ, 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 ਆਹ ਵੇਖੋ ਲਾਲ ਹੋਈ ਸਿੱਪੀ।
ਚਲ ਕਰੋ ਦੀਦੀ ਭਲਾ।
ਲੈ।
ਹਾਏ।
ਬੜਾ ਇਹਨਾਂ ਕੀ।
ਸਾੜ ਦੇ, ਸਾੜ ਦੇ ਗਾ।
ਬਣਾਓ ਵੀ ਸ਼ੇਪ।
ਵੀ ਕਿੱਦਾਂ ਸ਼ੇਪ ਬਣੇਗੀ?
ਇਹ ਬਣ ਜਣੀ, ਬਣ ਜਣੀ। ਹਾਂ।
ਥੱਲੇ ਗੋਲ ਬਣਾ।
ਤੇ ਉਹ ਚੌਰਸੀ ਨੇ ਬਣ ਗਈ, ਬਣ ਗਈ।
ਬਸ ਜ਼ਿਆਦਾ ਨਾ ਬਾਹਰ ਉਰਾਂ ਨਾ ਕਰ, ਉਰਾਂ।
ਬਸ ਥੱਲੇ।
ਬਹੁਤ ਆ।
ਥੋੜਾ ਹੋਰ ਸਾੜ ਦੇ, ਕੋਈ ਨਹੀਂ, ਇੱਕ ਛੇਕ ਜਿਹਾ ਮੈਂ ਕੱਢ ਦਿੰਦੇ।
ਛੇਕ ਨਿਕਲ ਤੇ ਗਏ ਨੇ।
ਅੱਛਾ।
ਰਹਿ ਕੀ ਗਿਆ ਹੁਣ?
ਠੀਕ ਆ।
ਪਿੰਦਰ ਭਾਜੀ ਦਾ ਨਵਾਂ ਪਜਾਮਾ ਲੂਕ
ਇਹ ਵੀ ਵੇਖੋ, ਡਿਜ਼ਾਈਨ ਬੜਾ ਵਧੀਆ ਆਇਆ ਜੀ।
ਉਹ ਮੈਂ ਕਹਿੰਦਾ ਭਾਜੀ, ਆ ਵੀ ਗੋਡੇ ਤੇ ਜਾਣਾ।
ਟ੍ਰੇਡ ਵੀ
ਇਹ ਕਿਉਂ ਨਵਾਂ ਟ੍ਰੈਂਡ ਆਇਆ ਪਜਾਮੇ ਦਾ?
ਇਹ ਅਗਲੇ ਬੰਨੇ ਹੁੰਦੇ ਨੇ ਜ਼ਿਆਦਾਤਰ, ਤਾਂ ਆਪਾਂ ਪਿਛਲੇ ਬੰਨੇ ਵੀ ਬਣਾ ਲੈਂਦੇ ਆ। ਤੇ ਬਾਕੀ ਚੱਲ ਜਾਣਾ, ਵੇਖਣ ਵਾਲਾ ਕਹਿਣਾ ਨਹੀਂ ਨਵਾਂ ਆਇਆ ਹੋਣਾ ਕੋਈ ਟ੍ਰੈਂਡ।
ਕਿਉਂ, ਮੇਰੀ ਵਹੁਟੀ ਨੇ ਬਣਾ ਕੇ ਦਿੱਤਾ ਵਾ। ਤੇ ਜਿੰਨੇ ਜਿੰਨੇ ਸਵਾਣਾ ਉਹ
ਉਹਨੂੰ ਠੰਡੀ ਕਰ ਦੀਂ ਜਾਂ ਸਾਈਡ ਤੇ ਰੱਖ ਦੇ।
ਇਹਨੂੰ ਵਿੱਚ ਪਾਣੀ ਪਾ ਕੇ।
ਧਿਆਨ ਨਾਲ, ਹੱਥ ਨਾ ਸਾੜ।
ਤੇ ਪ੍ਰੈਸ ਭਾਵੇਂ 2 ਘੰਟੇ ਲਾ ਛੱਡਦੇ ਨਹੀਂ ਹਨਾ ਉਹ।
ਉਹ ਪ੍ਰੈਸ ਓਨੀ ਜਲਦੀ ਕੱਟ ਲਾਈ ਜਾਂਦੀ, ਮੈਂ ਤੁਹਾਨੂੰ ਪਹਿਲਾਂ ਕਿਹਾ, ਉਹਨੇ ਨਹੀਂ ਛੱਡਦਾ ਕੱਪੜਾ।
ਨਹੀਂ, ਆਹ ਵਧੀਆ ਹੋ ਗਿਆ।
ਹੁਣ ਬਹੁਤ ਸੋਹਣਾ ਸ਼ੇਪ ਬਣੀ।
ਇਹਦੇ ਤੇ ਪ੍ਰੈਸ ਰੱਖ ਕੇ ਵੇਖੋ।
ਇਹਦੇ ਉੱਪਰ ਹੁਣ ਟਰਾਈ ਕਰਨੇ ਆ।
ਹੁਣ ਮੰਮੀ ਆਖੇ ਵੀ ਸਮੈਲ ਪਤਾ ਨਹੀਂ ਕਾਹਦੀ ਆਉਣ ਡਈ ਆ।
ਸਮੈਲ ਉਦੋਂ ਆਉਂਦੀ ਮੰਮੀ ਨੂੰ, ਉਦੋਂ ਆਉਂਦੇ। ਮੰਮੀ ਨੂੰ ਤਾਂ ਪਤਾ ਹੀ ਨਹੀਂ ਸੀ।
ਰੱਖੋ ਹੁਣ ਉੱਪਰ।
ਹਾਂ।
ਨਹੀਂ, ਬਣ ਗਈ, ਬਣ ਗਈ ਗੱਲ।
ਪੂਰੀ ਮਿਹਨਤ ਕੇ ਕੀਤਾ।
ਮੰਮੀ, ਕਰੀਏ ਫਿਰ? ਤੁਸੀਂ ਹੁਣ ਇੱਥੇ ਕਹਿਣਾ ਵੀ ਸਮੈਲ ਆਉਣ ਡਈ, ਪਤਾ ਨਹੀਂ ਕਾਹਦੀ, ਵੇਖਾਂ ਭਲਾ ਉੱਠ ਕੇ।
ਠੀਕ ਹੈ।
ਆਉਂਦੀ ਹੈ ਸਮੈਲ।
ਤੇ ਤੁਸੀਂ ਕਿੱਥੇ ਚੱਲੇ ਹੋ?
ਸਮੈਲ ਤਾਂ
ਮੈਂ ਕਹਿੰਦਾ, ਮੈਂ ਤੁਸੀਂ ਕਿੱਥੇ ਚੱਲੇ ਹੋ? ਕਿੱਦਾਂ ਉਹ ਪਿੱਛੇ ਗਠੜੀ ਬੱਧੀ।
ਆਂਦੇ ਹੋਣੇ ਘੁੰਮ ਘਾਮ ਆਈਏ।
ਆਹੋ।
ਆਹੋ, ਛੱਡ ਪੁੱਤ, ਤੂੰ ਦੇ ਛੱਡ।
ਓਏ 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 ਓਏ, ਝੂਟਾ ਦੇਨੀ ਹੈ। ਉਹਨੇ ਆਪਣੇ ਵੱਲੋਂ ਪੀਂਘ ਤੇ ਪਾਇਆ।
ਲੈਣ ਆਪ ਡਈ ਸੀ ਨਾ। ਮੈਂ ਬਣਾ ਕੇ ਤੈਨੂੰ ਦਿੱਤਾ ਸੀ। ਚੱਲ ਠੀਕ ਹੈ, ਹੁਣ ਤੁਸੀਂ ਬਣਾਓ।
ਕਰੀਏ ਫਿਰ ਮੰਮੀ ਜੀ?
ਹਾਂ, ਚਲੋ, ਚਲੋ।
ਚਲੋ ਜੀ।
ਚਲੋ, ਆ ਜਾਓ। ਚਲੋ ਪੁੱਤ, ਆ ਫੜ।